ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਨੂੰ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ।
ਤੁਸੀਂ ਸਾਰੇ ਬਹੁਤ ਵਧੀਆ ਹੋਗੇ।
ਮੋਢੇ ਤੇ ਟੰਗ ਲਿਆ ਬੈਗ, ਟੈਚੀਆਂ ਕਰ ਲੀਆਂ ਰੈਡੀ। ਇਹ ਦੋ ਤਿੰਨ ਟੈਚੀਆਂ ਚੱਲੀਆਂ ਨੇ ਨਾਲ। ਤੇ ਮੈਂ ਪਹਿਲਾਂ ਕਿਰਨਾ ਇਦਾਂ ਕਰਦਾ, ਆਹ ਦੇਖੋ ਮੇਰਾ ਛੋਨਾ ਵੀ ਕਿੰਨਾ ਸੋਹਣਾ ਲੱਗ ਰਿਹਾ ਹੈ। ਓਏ ਛੋਨੇ ਆ ਪਾਪਾ, ਓਏ ਬਾਬੂ ਛੋਨਾ, ਖੁਸ਼ੀ ਓਏ ਖੁਸ਼ੀ, ਨਾਨੀ ਘਰ ਜਾਊਂਗਾ। ਸੋਨਾ ਕਿੰਨਾ ਸੋਹਣਾ ਲੱਗੀ ਜਾਂਦਾ।
ਮੋਟਾ ਹੋ ਕੇ ਆਉਂਗਾ, ਜਿਹੜੀ ਕਹਾਵਤ ਹੁੰਦੀ ਹੈ ਨਾ।
ਆਹੋ, ਮੈਂ ਕਹਿੰਦਾ ਪਹਿਲਾਂ ਵੱਡੀ ਟੈਚੀਆਂ ਰੱਖਾਂ ਨਾ, ਬਾਅਦ ਚੱਲਦੇ ਆਂ ਫਿਰ ਨੀਚੇ, ਠੀਕ ਹੈ?
ਪਹੁੰਚ ਗਏ ਆਪਾਂ ਜਲੰਧਰ ਸ਼ਹਿਰ, ਰਾਮਾ ਮੰਡੀ। ਸ਼ਿੱਪੀ ਚਲਾ ਰਹੇ ਗੱਡੀ, ਅੱਗੇ ਬੈਗ, ਇੱਥੇ ਕੈਰੀਕੋਟ, ਕਾਕਾ ਗੋਦੀ 'ਚ, ਕਿਰਨ ਕੌਰ ਲੈ ਕੇ ਬੈਠੇ ਹੋਏ ਨੇ।
ਕਿਰਨ ਕੌਰ ਜੀ ਨੇ ਅੱਜ ਵਾਲ ਕਾਲੇ ਕਰਾ ਲਏ ਆਪਣੇ ਸਲੂਨਾਂ 'ਚ ਜਾ ਜਾ ਕੇ।
ਤੇ ਕਰਾਉਣੇ ਨਹੀਂ ਹੁਣ ਫਿਰ।
ਬੱਲੇ ਜੀ, ਇਧਰੋਂ ਥੋੜੀ ਅਗਲੀ ਸੜਕ ਤੋਂ ਮੋੜਨਾ।
ਇੱਧਰ ਮੁੜਨਾ ਜੇ ਆਪਾਂ, ਮਤਲਬ ਹਾਂ ਇੱਦਾਂ ਹੀ ਰਹਿਣ ਦੋ, ਇੱਧਰੋਂ ਨਾ ਮੋੜੋ।
ਚਲੋ ਇਧਰੋਂ ਹੀ ਮੋੜ ਲੈਂਦੇ ਆ ਭਾਵੇਂ ਇੱਕੋ ਹੀ ਗੱਲ। ਤੁਸੀਂ ਫਿਰ ਕਿਉਂ ਕਿਹਾ ਇੱਧਰ ਮੋੜਨਾ?
ਨਹੀਂ ਨਹੀਂ, ਮੈਂ ਫਿਰ ਕਹਿਤਾ ਸੀ ਅੱਗੋਂ ਮੋੜ ਲਓ, ਕੋਈ ਨਹੀਂ।
ਇਹ ਥੋੜੀ ਗੱਲ ਬਣੀ। ਮੈਂ ਫਿਰ ਕਹਿਤਾ ਸੀ, ਜਦੋਂ ਮੋੜਨਾ ਫਿਰ ਕਹਿੰਦੀ ਮੈਂ ਫਿਰ ਕਹਿਤਾ ਸੀ।
ਹੁਣ ਅੱਗੇ ਇੱਥੇ ਤਾਂ ਪੁਲਿਸ ਵਾਲੇ ਬੜੇ ਹੁੰਦੇ ਜਲੰਧਰ ਸ਼ਹਿਰ 'ਚ। ਪਹੁੰਚ ਗਏ ਜਲੰਧਰ ਸ਼ਹਿਰ। ਜਲੰਧਰ ਸ਼ਹਿਰ 'ਚ ਮੇਰੇ ਮਾਸੀ ਜੀ ਰਹਿੰਦੇ ਨੇ। ਬੜੇ ਟਾਈਮ ਦਾ ਉਹਨਾਂ ਨੇ ਕਿਹਾ ਹੋਇਆ ਸੀ ਕਿ ਜਲਦੀ ਆ, ਜਲਦੀ ਆ ਇਬਾਦਤ ਨੂੰ ਲੈ ਕੇ, ਕਿਉਂਕਿ ਕਹਿੰਦੇ ਛੋਟੀ ਛੋਟੀ ਆ, ਮਤਲਬ ਪਿਆਰੀ ਪਿਆਰੀ, ਜਿਵੇਂ ਛੋਟੇ ਬੱਚੇ ਪਿਆਰੇ ਲੱਗਦੇ ਨਾ, ਚੁੱਕਣ ਨੂੰ ਮਨ ਕਰਦਾ, ਫਿਰ ਵੱਡੀ ਹੋ ਜਾਊਗੀ ਫਿਰ ਤੂੰ ਲੈ ਕੇ ਆਏਂਗੀ। ਤੇ ਮੈਨੂੰ ਵੀ ਮਾਸੀ ਹੁਣਾਂ ਕੋਲ ਗਿਆ ਕਾਫੀ ਟਾਈਮ ਹੋ ਗਿਆ ਵਾ। ਤੇ ਹੁਣ ਅਸੀਂ, ਮੈਂ, ਸ਼ਿੱਪੀ ਤੇ ਇਬਾਦਤ ਪਹੁੰਚਣ ਵਾਲੇ ਆ ਮਾਸੀ ਦੇ ਘਰ। ਤੇ ਆਪਾਂ ਵੈਸੇ ਐਸਟੀਮੇਟ ਲਾਇਆ ਸੀ ਵੀ 7 ਵਜੇ ਪਹੁੰਚਾਂਗੇ, ਬਟ ਅਸੀਂ 6:30 ਪਹੁੰਚ ਗਏ, ਕਿਉਂਕਿ ਜਿਹੜਾ ਇਹ ਵਾਲਾ ਹਾਈਵੇ ਆ ਨਾ, ਚੰਡੀਗੜ੍ਹ ਟੂ ਜਲੰਧਰ ਵਾਲਾ ਜਿਹੜਾ ਹਾਈਵੇ, ਖਾਲੀ ਹੁੰਦਾ ਤੇ ਸੜਕਾਂ ਇੰਨੀਆਂ ਵਧੀਆ ਨੇ ਨਾ, ਮਤਲਬ ਬੜਾ ਮਜ਼ਾ ਜਿਹਾ ਆਉਂਦਾ ਇਸ ਹਾਈਵੇ ਤੇ ਹਨਾ ਸਫ਼ਰ ਕਰਕੇ ਸ਼ਿੱਪੀ।
ਬਿਲਕੁਲ।
ਮੈਨੂੰ ਤੇ ਬਹੁਤ ਵਧੀਆ ਲੱਗਦਾ, ਇਦਾਂ ਲੱਗਦਾ ਜਿਵੇਂ ਫੋਰਨ ਕੰਟਰੀ 'ਚ ਘੁੰਮ ਰਹੇ ਹੁੰਦੇ ਆ, ਕਿਉਂਕਿ ਆਸੇ-ਪਾਸੇ ਹਰਿਆਲੀ ਇੰਨੀ ਵਧੀਆ ਲੱਗਦੀ ਹੈ ਨਾ, ਔਰ ਸ਼ਾਮ ਦਾ ਟਾਈਮ ਜਿਹੜਾ ਹੁੰਦਾ ਵਾ, ਸੂਰਜ ਢਲ ਰਿਹਾ ਹੁੰਦਾ, ਉਹ ਤਾਂ ਬਹੁਤ ਜ਼ਿਆਦਾ ਵਧੀਆ ਲੱਗਦਾ ਵਾ। ਤੇ ਚਲੋ ਠੀਕ ਆ, ਪਹੁੰਚਦੇ ਆ ਹੁਣ ਮਾਸੀ ਦੇ ਘਰ। ਕਾਕਾ ਸੁੱਤਾ ਏ। ਕਾਕਾ ਅੱਜ ਕੱਲ੍ਹ ਦਿਨੇ ਹੁਣ ਥੋੜਾ ਜਿਹਾ ਜਾਗਦੀ ਜ਼ਿਆਦਾ ਵਾ, ਸੌਂਦੀ ਘੱਟ ਆ। ਚਲੋ ਇੰਨਾ ਸ਼ੁਕਰ ਆ ਵੀ ਫਿਰ ਇਹਦੀ ਹੌਲੀ ਹੌਲੀ ਆਦਤ ਚੇਂਜ ਹੋਊਗੀ, ਹੁਣ ਰਾਤ ਨੂੰ ਸੋਇਆ ਕਰੂਗੀ, ਦਿਨੇ ਭਾਵੇਂ ਜਾਗਿਆ ਕਰ ਕੋਈ ਗੱਲ ਨਹੀਂ, ਰਾਤ ਨੂੰ ਸੌਣੀ ਚਾਹੀਦੀ ਹੈ, ਸਭ ਤੋਂ ਵੱਡੀ ਗੱਲ ਹੈ ਨਾ ਸ਼ਿੱਪੀ। ਚਲੋ ਠੀਕ ਆ, ਅੱਜ ਅਸੀਂ ਮਾਸੀ ਘਰ ਨਾਈਟ ਸਟੇ ਕਰੀਏ, ਕੱਲ ਅਸੀਂ ਆਪਣੇ ਪਿੰਡ ਜਾਵਾਂਗੇ। ਇੰਨੀ ਸਲੋ ਕਿਉਂ ਚਲਾ ਰਹੇ ਹੋ?
ਫੋਨ ਨਹੀਂ ਆਇਆ ਰਿੰਪੀ ਦੀ ਦਾ ਵੀ ਹੌਲੀ ਹੌਲੀ ਚਲਾਓ, ਹੌਲੀ ਹੌਲੀ ਆਣਾ।
ਹਾਂ, ਕਹਿੰਦੇ 10 ਦੀ ਸਪੀਡ ਤੇ ਆਓ,
ਮੈਂ 4 ਦੀ ਸਪੀਡ ਤੇ ਆ।
10 ਕਰ ਲਓ।
10 ਤੇ ਥੋੜਾ ਜਲਦੀ ਹੋਰ ਪਹੁੰਚ ਜਾਂਗੇ।
ਆਓ ਚਲੋ ਪਹੁੰਚ ਗਏ ਕਿ ਬਸ ਆ ਵੈਸੇ ਗਲੀ ਦੀ 10 ਦੀ ਸਪੀਡ ਹੀ ਚਾਹੀਦੀ ਆ।
ਆਓ ਸਿੱਧਾ ਲੰਘ ਜਾਂਦੇ ਆ।
Thank you. ਕਹਿੰਦੇ ਹੈਲੋ, ਸਤਿ ਸ਼੍ਰੀ ਅਕਾਲ ਜੀ।
ਕਿਆ ਬਾਤ ਹੈ ਜੀ, ਕਿਆ ਬਾਤ ਹੈ ਜੀ।
ਕਹਿੰਦੇ 10 ਦੀ ਸਪੀਡ ਤੇ, ਕਹਿੰਦੇ ਇਹ ਕਿਹੜਾ ਖਜ਼ਾਨਾ ਜਿਹੜਾ ਦੱਬਣਾ ਹੁੰਦਾ ਨਾ। ਜਦੋਂ ਮੈਂ ਵਿਆਹੁਣ ਆਇਆ ਉਦੋਂ ਵੀ ਕਹਿੰਦੇ ਹੌਲੀ ਆ।
ਨਹੀਂ ਜਾਂਦੀ ਹੋਈ welcome ਕਰਕੇ। ਹੈਲੋ। ਬੱਗੂ ਕੀ ਦਿੰਦਾ ਜੀ?
ਵਾਹ, ਗੁਬਾਰੇ ਗਬੂਰੇ ਲਾ ਕੇ ਤਾਂ welcome ਹੋਇਆ ਹੈ।
ਦੇਖ ਰਹੀ ਆ।
ਚਲੋ
ਸਹੀ ਗੱਲ ਆ।
ਹੋਰ ਅਬਨੂਰ ਸਾਹਿਬ ਕਿਦਾਂ?
ਬਸ ਵਧੀਆ ਜੀ, ਤੁਸੀਂ ਸੁਣਾਓ?
ਵਧੀਆ ਵਧੀਆ, ਕਿਆ ਬਾਤਾਂ ਜੀ, ਕਿਆ ਬਾਤਾਂ।
ਬਹੁਤ ਸੋਹਣਾ, ਬਹੁਤ ਸੋਹਣਾ।
ਚੜਾਈ ਹੈ ਇਬਾਦਤ ਦੀ ਤਾਂ ਹੈਂ। ਪਹੁੰਚ ਗਏ ਜੀ। ਹੁਣ ਕਿਰਨ ਕਹਿੰਦੇ ਮੈਂ ਗੋਲ ਗੱਪੇ ਖਾਣੇ ਨੇ ਹੈ।
ਖਵਾਓ ਇਹ ਬੰਦੇ ਖਵਾਓ।
ਸਪੈਸ਼ਲ ਚੱਲੇ ਕਿਰਨ ਨੂੰ ਗੋਲ ਗੱਪੇ ਖਵਾਉਣ।
ਮੈਂ ਵੀ ਗੋਲ ਗੱਪਾ ਬਣੀ ਆ।
ਆ ਜਾਓ, ਆ ਜਾਓ।
ਸਹੀ ਗੱਲ ਹੈ।
ਇਹਦੀ ਟੋਪੀ ਟਾਪੀ ਨਹੀਂ ਲੈਣੀ?
ਕੈਪ ਲੈ ਲਓ,
ਕੋਈ ਨਹੀਂ, ਕੋਈ
ਐਵੇਂ ਠੀਕ ਹੈ ਗੱਡੀ।
ਠੰਡ ਹੈ।
ਹੋਰ ਪਈਆਂ ਇਹ ਸੋਕਸ, ਕੋਈ ਨਹੀਂ, ਗੱਡੀ 'ਚ ਜਾਣਾ।
ਬੰਨੀ ਹੈ ਵੈਸੇ ਤੇ।
ਆਜੋ ਮਾਸੀ।
ਨਹੀਂ, ਉਹ ਜਸਮੀਨ ਨੂੰ ਭੇਜ ਦੇ।
ਤੁਸੀਂ ਨਹੀਂ ਜਾ ਰਹੇ?
ਨਹੀਂ ਨਹੀਂ, ਮੈਂ ਗੋਲੇ ਬੜੇ ਪੀੜ ਹੋਣਾ।
ਕੀ ਗੱਲ?
ਉਹ ਲਾਈਟਿੰਗ ਤੇ
ਮੇਰੇ ਭਰਾ ਦੀ ਨਾ ਬਾਅਦ ਚ ਫਿਰ ਮੈਨੂੰ ਗਾਲਾਂ ਫੋਨ ਕਰਕੇ ਮੇਰੀ ਵੀਡੀਓ ਕੱਟਦੀ।
ਹਾਂਜੀ, ਕਿੱਥੇ ਚੱਲੇ ਸੀ ਜੀ?
ਆਪਾਂ ਚੱਲੇ ਆ ਘੁੰਮਣ ਨਵੀਂ ਗੱਡੀ ਦੀ ਰਾਈਡ ਲੈਣ।
ਘੁੰਮੀਆਂ ਕਰਨ ਚੱਲੇ, ਗੋਲ ਗੱਪੇ ਖਾਣ ਚੱਲੇ ਸੀ। ਅਸੀਂ ਗੋਲ ਗੱਪੇ ਖਾਣ ਚੱਲੇ ਸੀ। ਤੁਸੀਂ
ਆਏ ਕਿੰਨੀ
ਕੀ ਹੋਇਆ ਸੀ?
ਖਾਣੇ?
ਹੱਸਦੀ ਆ।
ਹੱਸਦੀ ਹੈ ਨਾ।
ਤੁਸੀਂ ਖਾਣੇ?
ਹਾਂ।
ਤੁਸੀਂ ਗੋਲ ਗੱਪੇ ਖਾਣੇ? ਇਹ ਦੇਖੀ, ਦੇਖਦੀ ਮੈਂ ਘੁੰਮਣ ਚੱਲੀ।
ਲਾਈਟਿੰਗ ਅੱਛੀ ਹੈ ਕਿਰਨ ਅੰਦਰ।
ਹਾਂ, ਲਾਈਟਾਂ ਬਹੁਤ ਨੇ।
ਸੋਹਣਾ ਕਾਕਾ, ਸੋਹਣਾ ਕਾਕਾ।
ਲੋ ਜੀ, ਤੁਰ ਪਈਏ ਜਲੰਧਰ ਦੀਆਂ ਸੜਕਾਂ ਤੇ।
ਕਿਊਰੋ ਮੋਲ ਵਿਖਾ ਕੇ ਲਿਆਣੇ ਨੂੰ ਕੀੜੀ ਮਾਰ।
ਲੋ ਪਹੁੰਚ ਗਏ ਜੀ ਪਟਵਾਰੀ ਢਾਬੇ ਤੇ। ਯਾਦਾਂ ਤਾਜ਼ੀਆਂ ਹੋ ਗਈਆਂ,
ਸਹੀ ਗੱਲ ਏ, ਯਾਦਾਂ ਤਾਜ਼ੀਆਂ ਹੋ ਗਈਆਂ।
ਹੈਨਾ? ਯਾਦਾਂ ਤਾਜ਼ੀਆਂ ਹੋ ਗਈਆਂ।
ਕਿੰਨੇ ਸਾਲ ਬਾਅਦ ਆਏ?
ਇੱਥੇ ਆਏ 21, 22, 23, 4 ਸਾਲ ਬਾਅਦ।
4 ਸਾਲ ਬਾਅਦ। ਬਹੁਤ ਚੇਂਜ ਹੋ ਗਿਆ ਹੁਣ 4 ਸਾਲ ਬਾਅਦ ਇੱਥੇ ਕਾਫੀ ਕੁਝ ਚੇਂਜ ਹੋ ਗਿਆ।
ਅੱਛਾ, ਸਹੀ ਗੱਲ ਹੈ। ਪਟਵਾਰੀ ਢਾਬਾ। ਕੈਸੇ ਹੋ? ਠੀਕ ਠਾਕ ਹੋ? ਚਲੋ
ਕਰ ਜੋ, ਆ ਜਾਓ।
ਚਲੋ।
ਚਲੋ ਜੀ,
100 ਰੁਪਈਆ ਨਾ ਵਾਲੀ ਆ ਵਾਈਟ ਕਲਰ ਵਾਲੀ ਜਿਹੜੀ ਹੁੰਦੀ ਨਾ।
ਚਲੋ ਫਿਰ। ਰਸ਼ ਪਿਆ ਪੂਰਾ ਅੰਦਰ।
ਬਹੁਤ ਜ਼ਿਆਦਾ।
ਬਾਬੂ ਓਏ,
ਬਾਬੂ ਹੱਥ ਕਰ ਰਿਹਾ ਬਾਬੂ।
ਉਧਰ ਦੇਖ ਰਿਹਾ ਸੀ ਤੁਸੀਂ, ਘੁਮਾ ਲਿਆ। ਬਾਬੂ ਓਏ ਬਾਬੂ।
ਆਪਾਂ ਆਏ ਤਾਂ ਵੱਧ ਜਣੇ ਸੀ, ਇੱਕ ਘਟ ਗਿਆ ਆਪਣਾ।
ਉਹ ਗਿਆ ਉੱਥੇ ਆਪਣੇ ਸਟੱਫਡ ਗੋਲ ਗੱਪੇ ਲੈਣ।
ਅੱਛਾ ਹਾਂ।
ਓਕੇ।
ਉਹਨੇ ਦਹੀਂ ਵਾਲੇ ਖਾਣੇ ਹੁੰਦੇ।
ਉਹ ਲੈਦਾ ਹੀ ਚੱਲਦਾ ਸਾਰਿਆਂ ਤੋਂ।
ਵੱਖਰਾ ਚੱਲਦਾ ਸਾਰੇ ਨਾਲੋਂ। ਸਹੀ ਗੱਲ ਏ। ਚਲੋ ਸਿਰ ਤੋਂ ਬੜਾ।
ਚੱਲੇ।
ਹੁਣ ਇਸ ਨਾਲ ਪਰੇਸ਼ਾਨ ਹੋ ਗਈ ਆ।
ਕਹਿੰਦਾ ਤੂੰ ਪ੍ਰੇਮ ਚ ਆ ਜਾਂਗੇ।
<laughs> ਸਹੀ ਹੈ।
ਗੱਲਾਂ ਕਰਨ ਦੀ ਉਹਦੇ ਨਾਲ ਉਹ ਹਿਚਕੀ ਨਾਲ ਖੇਡਦੀ ਹੁਣ।
ਜੁੱਤੀਆਂ ਨਾਲ ਪਰੇਸ਼ਾਨ ਹੋ ਗਈ।
ਹਾਂ ਬਾਬੂ ਚੱਲ। ਅੱਛਾ ਝੂਲੇ ਦਿਆ ਚੱਲ।
ਪਿੱਛੇ ਸੁੱਤੀ ਰਹਿੰਦੀ ਆ, ਸਵੇਰੇ ਹੀ ਉੱਠ ਕੇ ਬਹਿ ਗਈ।
ਸਵੇਰੇ ਉੱਠ ਕੇ ਵੀ ਇਹ ਤੜਕੇ ਤੜਕੇ ਉੱਠੀ ਵੀ ਅੱਜ। ਇਹਨੂੰ ਹੈ ਕਿ ਮੈਂ ਇਹਨੂੰ ਤੰਗ ਕਰਾਂ। ਹਾਂ ਬਾਬੂ, ਹਾਂ ਸੋਨੇ ਕੀ ਗੱਲ ਏ? ਉੱਠ ਜਾ ਫਿਰ, ਫੜ ਲੈ ਹੱਥ, ਫੜ ਫੜ ਲੈ।
ਇਬਾਦਤ ਓਏ ਸੋਨਿਆ, ਸੋਨੇ ਖੇਡੀਆ ਕਰਦਾ ਸੀ।
ਨਹੀਂ ਹੁਣ ਇਹ ਉੱਠ ਰਹੀ ਹੈ ਬਸ, ਇਹਨੂੰ ਕਹਿੰਦੇ ਦੁੱਧ ਪਿਲਾਓ। ਚਲੋ ਉੱਠ, ਉੱਠ ਜਾ।
ਚਲ ਉੱਠ ਕੇ ਬਹਿ ਫਿਰ।
ਆਪੇ ਬੈਠ।
ਮੈਂ ਉੱਠ ਕੇ ਪਹਿਲਾਂ।
ਵੱਡੀ ਹੋ ਗਈ ਹੁਣ, ਆਪੇ ਉੱਠਿਆ ਕਰ। ਆਏ ਹੁਣ ਵੱਡਾ ਹੋ ਗਿਆ, ਆਪੇ ਉੱਠ ਜਾ ਕਰ। ਹੱਸ ਕੇ ਦਿਖਾਓ, ਹੱਸ ਕੇ ਦਿਖਾਓ। ਆਏ। ਚਲੋ ਯਾਰ ਮੈਂ ਨਾ ਇਸ਼ਨਾਨ ਕਰ ਲਾਂ, ਲੇਟ ਹੋ ਜਾਵਾਂਗੇ ਫਿਰ।
ਪਹਿਲੇ ਅੱਖਾਂ ਮੋਟੀਆਂ ਨੇ ਸੁਰਮਾ
ਮੈਂ ਅੱਗੇ ਕਿਹਾ, ਮੈਂ ਸੁਰਮਾ ਵੀ ਨਹੀਂ ਪਾਇਆ ਤਾਂ ਵੀ ਅੱਖਾਂ ਮੋਟੀਆਂ ਹੁੰਦੀਆਂ ਕੁੜੀ ਦੀਆਂ।
ਹੁਣ ਮੋਟੀਆਂ।
ਹਾਂਜੀ ਹਾਂਜੀ।
ਹੁਣ ਜਿਹੜੇ ਪਹਿਲੇ ਜ਼ਮਾਨੇ 'ਚ ਸਾਰੇ ਕੰਮ ਕਰਦੇ ਹੁੰਦੇ ਸੀ, ਡਾਕਟਰ ਸਾਰਾ ਕੁਝ ਮਨਾ ਕਰਦੇ ਨੇ, ਸ਼ਹਿਦ ਦੇਣ ਤੋਂ ਮਨਾ ਕਰਦੇ ਨੇ, 1 ਸਾਲ ਤੱਕ ਬੱਚੇ ਨੂੰ ਵੀ ਨਹੀਂ ਦੇਣਾ।
ਨਹੀਂ, ਪਤਾ ਕੀ, ਹੁਣ ਉਹ ਚੀਜ਼ਾਂ ਨੀ ਨਾ ਆਉਂਦੀਆਂ ਹੈਗੀਆਂ।
ਹਾਂ, ਸ਼ਹਿਦ ਨਹੀਂ ਦੇਣਾ ਔਰ ਸੁਰਮਾ ਵੀ ਨਹੀਂ ਪਾਉਣਾ, ਪਾਊਡਰ
ਕੈਮੀਕਲ ਆ ਗਿਆ ਨਾ ਹਰੇਕ ਚੀਜ਼ 'ਚ।
ਸੁਰਮਾ
ਵੀ ਨਹੀਂ ਲਾਉਣਾ ਕਹਿੰਦੇ ਬੱਚੇ ਨੂੰ।
ਸਾਡੇ ਜਿਹੜਾ ਸੁਰਮਾ ਨਾ, ਦਾਦੀ ਸਾਡੇ ਘਰ ਬਣਾਉਂਦੇ ਹੁੰਦੇ ਸੀ।
ਚੁਟਕੀਆਂ ਨਾਲ ਪਾਉਂਦੀਆਂ ਹੁੰਦੀਆਂ।
ਹਾਂ।
ਘਰ ਬਣਾ ਕੇ ਫੇਰ ਉਹ ਦਿੰਦੀ ਸਾਰੇ ਬੱਚਿਆਂ ਲਈ।
ਹਮ।
ਉਹ ਪਾਉਂਦੇ ਨੇ
ਅਰਸ਼ ਦੇ ਪਾਇਆ ਸੀ ਆਪਾਂ ਹਨਾ।
ਮਤਲਬ ਅੱਜ ਕੱਲ ਦੇ ਜਿਹੜੇ ਡਾਕਟਰ ਆ, ਉਹ ਦੂਰ ਕਰਦੇ ਆ ਵਹਿਮ ਵੀ ਸੁਰਮੇ ਨਾਲ ਅੱਖਾਂ ਮੋਟੀਆਂ ਹੁੰਦੀਆਂ ਕਹਿੰਦੇ।
ਬੇਬੇ ਵਾਲਾ, ਹਾਂ।
ਕਹਿੰਦੇ ਇਦਾਂ ਦਾ ਕੋਈ ਲੌਜੀਕ ਨਹੀਂ ਆ।
ਇਹਦੀਆਂ ਉਦਾਂ ਹੀ ਮੋਟੀਆਂ ਆ।
ਜਿਹਦੀ ਜ਼ਿਆਦਾ ਪਹਿਲਾਂ ਹੀ ਮੋਟੀਆਂ ਡਬਲ ਹੋ ਜਾਣਗੀਆਂ ਇਹਦੀਆਂ।
ਹਾਂ, ਇਹਦੀਆਂ ਪਹਿਲਾਂ ਹੀ ਮੋਟੀਆਂ।
ਗੱਲਾਂ ਕਰੋ, ਕਰੋ ਗੱਲਾਂ। ਹਾਂ, ਹੱਸਣਾ ਵਾ, ਹੱਸੀ ਜਾਓ ਫਿਰ।
ਓਏ ਦਾ ਲੱਗਾ ਤੇਰਾ ਨਾਲ।
ਹੱਸੋ। ਦਾ ਲੱਗਾ ਨਾ,
ਹਾਂ।
ਆਏ।
ਦਾ ਲੱਗਾ ਨਾ ਮਾਂ ਦਾ ਹੱਥ ਖਾਣ ਦਾ।
ਮਾਸੀ ਦੇ ਪਰੌਂਠੇ ਸੁਣੇ ਬੜੇ ਸੀ ਵੀ ਬੜੇ ਸਵਾਦ ਹੁੰਦੇ ਨੇ, ਅੱਜ ਪਹਿਲੀ ਵਾਰ ਖਾਦੇ ਨੇ। ਪਿਛਲੀ ਵਾਰ ਜਦੋਂ ਆਏ ਸੀ ਉਦੋਂ ਵੀ ਮਿਸ ਹੋ ਗਏ ਸੀ।
ਹਾਂ, ਉਦੋਂ ਮਾਸੀ ਜੀ ਬਿਮਾਰ ਸੀ, ਉਦੋਂ ਪਰ ਭਾਬੀ ਨੇ ਖਵਾਈ ਸੀ, ਉਹ ਵੀ ਬਹੁਤ ਟੇਸਟੀ ਸੀ।
ਹੂੰ।
ਹੁਣ ਮਾਸੀ ਦੇ ਹੱਥਾਂ ਦਾ ਜਿਹੜਾ ਸਵਾਦ ਆ ਨਾ, ਹਾਏ, ਆਨੰਦ ਲਿਆਤਾ। ਮਾਸੀ ਨਾ ਇੰਨੇ ਪਤਲੇ ਪਤਲੇ ਪਰਾਂਠੇ ਲਾਉਂਦੇ ਨੇ, ਦੋ ਰੋਟੀਆਂ 'ਚ ਹੀ ਬਣਾਉਂਦੇ ਨੇ ਤੇ ਵਿੱਚ ਸਟੱਫ ਵੀ ਪੂਰਾ ਹੁੰਦਾ ਵਾ ਤੇ ਇੰਨੇ ਪਤਲੇ ਹੁੰਦੇ ਨੇ, ਬਹੁਤ ਜ਼ਿਆਦਾ ਟੇਸਟੀ। ਮਾਸੀ ਡੇ ਨੇ ਰਸੋਈ 'ਚ ਬਣਾਉਣ।
ਓਹੋ,
ਮਾਸੀ ਨੂੰ ਅਸੀਂ ਪਹਿਲਾਂ ਹੀ ਕਹਿਤਾ ਸੀ ਇਹ ਬ੍ਰੇਕਫਾਸਟ 'ਚ ਆਲੂ ਦੇ ਪਰਾਂਠੇ ਖਾਣੇ ਆ।
ਇੰਨੇ ਜ਼ਿਆਦਾ ਖਾ ਲਏ, ਮੈਨੂੰ ਤਾਂ ਲੱਗਦਾ ਹੁਣ ਫਿਰ ਸੋਣਾ ਪੈਣਾ।
ਕਹਿ ਰਹੀ।
ਕੋਈ ਨਹੀਂ, ਮਾਸੀ ਨੇ ਚਾਹ ਪਿਆ ਦੇਣੀ ਨਾ। ਬਹੁਤ ਜ਼ਿਆਦਾ ਸਵਾਦ ਨੇ, ਸੀਰੀਅਸਲੀ।
ਘੈਂਟ। ਚਲੀਏ ਬਟਾਲੇ ਵੱਲ ਨੂੰ।
ਸੁੱਤੀ ਬਾਤ।
ਇਹਦੇ ਹੁੰਦੇ ਹੁੰਦੇ ਤਿਆਰ ਹੋ ਜਾਣਾ ਸੁੱਤੇ ਸੁੱਤੇ ਹੀ। ਇਹਨੂੰ ਤਿਆਰ ਕਰਕੇ ਨਿਕਲ ਜਾਣਾ।
ਹਾਂ।
ਉੱਥੇ ਹੀ ਪਹੁੰਚੀ ਉਡੀਕਦੇ ਹੋਣਗੇ ਬਟਾਲੇ ਵਾਲੇ ਸਾਰੇ।
ਉਹ ਵੀ ਹਾਂ, ਸਹੀ ਗੱਲ ਆ।
ਉਹਨਾਂ ਨੂੰ ਦੱਸਦੇ ਨਹੀਂ ਵੀ ਕਿੰਨੇ ਵਜੇ ਨਿਕਲ ਰਹੇ ਆ। ਛਾਪਾ ਮਾਰਦੇ ਬਸ ਸਿੱਧਾ ਜਾ ਕੇ, ਹਨਾ। ਲੋ ਜੀ, ਕਰ ਲੀਆਂ ਤਿਆਰੀਆਂ ਅੱਗੇ ਵੱਲ ਵਧਣ ਦੀਆਂ। ਪਰੌਂਠੇ ਵਗੈਰਾ ਛਕ ਲਏ, ਤਿਆਰ ਹੋ ਗਏ ਦੁਬਾਰਾ। ਬਸ ਤੁਰੀਏ ਹੁਣ ਬਟਾਲੇ ਨੂੰ। ਦੁਪਹਿਰ ਦਾ ਟਾਈਮ ਹੋ ਚੁੱਕਿਆ, 1:30 ਵੱਜ ਚੁੱਕੇ, ਨਹੀਂ ਡੇਢ ਨਹੀਂ, 12:30 ਹੋ ਚੁੱਕੇ ਨੇ, 12:45 ਹੋ ਗਿਆ ਜੀ, 12:45, 12:45 ਹੋ ਚੁੱਕਿਆ। ਹੁਣ ਚੱਲੀਏ ਮੋਹਾਲੀ ਤੇ ਬਟਾਲੇ ਵੱਲ ਨੂੰ। ਕਿਰਨ ਹੁਣੇ ਰੱਖ ਰਹੇ ਨੇ ਬੈਗ। ਇਬਾਦਤ ਹੈਗੀ ਆਪਣੀ ਨਾਨੀ ਕੋਲ, ਮਤਲਬ ਮਾਸੀ ਨਾਨੀ ਕੋਲ। ਤੇ ਬਹੁਤ ਵਧੀਆ ਲੱਗਿਆ ਇੱਥੇ ਆ ਕੇ, ਇੰਜੋਏ ਕੀਤਾ। ਹੁਣ ਮਿਲਦੇ ਹਾਂ ਸਾਰਿਆਂ ਨੂੰ ਤੇ ਵਿਦਾ ਲਈਏ। ਚਲਿਏ ਜੀ।
ਚਲੋ ਚਲੋ, ਬਸ ਸਮਾਨ ਚੈੱਕ ਕਰ ਲਈ। ਆ ਲੈਪਟਾਪ ਚਾਹੀਦਾ ਇਹਦਾ ਵਾ ਅਵਨੂਰ ਦਾ ਨਾ।
ਚੈੱਕ ਕਰ ਲਓ ਸਮਾਨ ਕੋਈ ਰਹਿ ਗਿਆ ਹੋਵੇ ਤਾਂ। ਲੋ ਜੀ, ਬਗਾਨੇ ਬਗੂਨੇ ਨਾਲ ਸਜਾਤਾ ਸੀ ਪੂਰਾ ਘਰ ਮਾਸੀ ਹੁਣਾਂ ਨੇ। ਕਿਆ ਬਾਤਾਂ ਨਹੀਂ, ਇਬਾਦਤ ਦਾ ਪੂਰਾ welcome ਹੋਇਆ ਹੈ।
ਆਪਣੇ ਘਰ ਚੱਲੀ ਆ ਇਬਾਦਤ ਦਾ।
ਬਾਈ।
ਕਿੱਥੇ ਚੱਲੀ ਆ? ਨਾਨੀ ਕੋ?
ਹਾਏ ਹਾਏ, ਇਬਾਦਤ
ਇੱਕ ਨਾਨੀ ਨੂੰ ਛੱਡ ਕੇ ਦੂਜੀ ਨਾਨੀ ਕੋਲ ਚੱਲੀ ਹੋਣਾ।
ਦੇਖਦੀ ਹੈ ਨਾ ਤੁਹਾਨੂੰ, ਬਸ ਸਾਰੇ ਪਾਸੇ ਦੇਖਦੀ ਘੁਮਾ ਕੇ ਕਰਦਾ।
ਸਾਰੇ ਪਾਸੇ ਦੇਖ ਰਹੀ। ਉਹ ਨਹੀਂ ਛੱਡ ਕੇ ਜਾਂਦੇ ਤੈਨੂੰ।
ਡੋਰੇਮੋਨ, ਡੋਰੇਮੋਨ, ਆਪਣੇ ਡੋਰੇਮੋਨ ਬਣਾਇਆ।
ਚਲੋ ਚੰਗਾ ਮਾਸੀ ਜੀ, ਹੈਂ ਆਇਓ ਫਿਰ ਹੈ ਪਾਰਟੀ ਨੂੰ।
ਤੇਲ ਵੀ ਨਾਲ ਲੱਗੀ।
ਠੀਕ ਹੈ ਦੀਦੀ,
ਹਾਂਜੀ ਹਾਂਜੀ, ਜ਼ਰੂਰ ਆਵਾਂਗੇ।
ਠੀਕ ਹੈ ਭਾਜੀ, ਸਤਿ ਸ਼੍ਰੀ ਅਕਾਲ, ਮਿਲਦੇ
ਚੰਗਾ ਚੰਗਾ,
ਬਾਏ ਬਾਏ।
ਆ ਫਿਰ।
ਬਾਏ ਇਬਾਦਤ, ਬਾਏ।
ਉਹਦੇ ਤੱਕ ਕੋਈ ਬਹਾਨਾ ਬਹੂਨਾ ਨਾ ਲੱਭ ਲਿਓ ਵੀ ਏਦਾਂ ਤੇ
ਇਹਦੇ ਬਹਾਨਾ ਤੁਹਾਡਾ
ਹਾਂ
ਏਦਾਂ ਨਾ।
ਘਰ ਵੇਖ ਆਉਣਾ ਅਸੀਂ ਹੁਣ।
ਆਇਓ ਚੰਗਾ ਮਾਸੀ।
ਹਾਂ ਹਾਂ, ਜ਼ਰੂਰ ਜ਼ਰੂਰ।
ਆਇਓ ਭਾਬੀ ਤੁਸੀਂ ਸਾਰੇ ਹੈ, ਬੱਚਿਓ ਸਭ ਆਇਓ ਹੈ।
ਚਲੋ ਬਾਏ। ਅਰਸ਼ ਤਾਂ ਆਊਗਾ, ਕਿਉਂ ਨਹੀਂ ਆਊਗਾ?
ਬਾਏ ਬਾਏ ਸੁਪਨ ਵੀਰੇ। ਕੈਮਰੇ ਚੋਂ ਕੈਮਰਾ ਕਿੱਥੇ ਹੈ? ਉਹ ਹੋ ਰਿਹਾ।
ਸਾਹਮਣੇ ਲੱਗਾ।
Bye bye.
Bye bye ਕਦੇ ਤੂੰ
ਤੁਸੀਂ ਉੱਧਰ ਤਾਂ ਬਣਾ ਲਿਓ ਪ੍ਰੋਗਰਾਮ ਬਟਾਲੇ ਦਾ।
ਬੜਾ ਅਸੀਂ ਜੇ ਹਾਂ ਜਾਣਾ ਅਸੀਂ ਘਣੀਏ ਜਾਣਾ ਅਸੀਂ ਉੱਥੇ ਬਟਾਲੇ ਵਾਲੀ।
ਹਾਂ, ਜਾਣਾ ਤੇ ਅਸੀਂ ਬਟਾਲੇ ਹੀ ਹੈ ਤੇ ਉੱਥੋਂ ਫਿਰ ਥੋੜੀ ਦੇਰ ਬਹਿ ਕੇ ਉਧਰ ਨੂੰ ਆ ਜਾਂਗੇ।
ਆ ਜਾ ਕੋਈ ਜਗ੍ਹਾ ਮਿਲਾਂਗੇ।
ਬਸ ਠੀਕ ਹੈ ਨਾ, ਲਾਵਾਂਗੇ ਤੇ ਥੋੜਾ ਰੌਣਕ ਮੇਲਾ।
ਹਾਂ, ਥੋੜੇ ਚਿਰ ਹੀ ਉੱਥੇ ਬਹਿਣਾ, ਥੋੜੀ ਦੇਰ ਬਹਿਣਾ ਉੱਥੇ।
Bye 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 bye.
ਆਉਣਾ ਸਾਰਿਆਂ ਨੇ ਪਾਰਟੀ ਤੇ।
ਆਵਾਂਗੇ, ਆਵਾਂਗੇ, ਉੱਥੇ ਮਿਲਾਂਗੇ।
ਚਲੋ ਜੀ, ਲਓ ਜੀ, ਧੰਨਵਾਦ ਕਰਦੇ ਹਾਂ ਜੀ ਮਾਸੀ ਹੁਣਾਂ ਦਾ, ਸੁਪਨ ਵੀਰੇ ਹੁਣਾਂ ਦਾ, ਰਿੰਪੀ ਦੀਦੀ ਤੇ ਭਾਬੀ ਜੀ ਤੇ ਬੱਚੇ ਅਵਨੂਰ ਤੇ ਸਾਰੇ ਜਵਾਕਾਂ ਦਾ ਵੀ।
ਹਾਂ, ਬਹੁਤ ਪਿਆਰ ਕੀਤਾ ਕਿਉਂਕਿ ਉਹ ਸੱਦਦੇ ਸੀ ਕਿ ਛੇਤੀ ਇਬਾਦਤ ਨੂੰ ਲੈ ਕੇ ਆਓ ਸਾਡੇ ਕੋਲ। ਬਹੁਤ ਵਧੀਆ ਟ੍ਰਿਪ ਰਿਹਾ ਇੱਕ ਦਿਨ ਦਾ, ਮਾਸੀ ਹੁਣਾਂ ਕੋਲੋਂ ਨਾਈਟ ਸਟੇ ਕਰਕੇ ਗਏ ਆ, ਬਹੁਤ ਵਧੀਆ ਲੱਗਾ। ਬਾਕੀ ਪਾਰਟੀ ਤੇ ਮਿਲਾਂਗੇ ਆਪਾਂ ਸਾਰੇ ਜਾਣੇ।
ਸਹੀ ਗੱਲ ਹੈ, ਸਹੀ ਗੱਲ ਹੈ। ਤੇ ਦਿਲ ਤੋਂ ਧੰਨਵਾਦ ਤੁਹਾਡਾ ਸਾਰਿਆਂ ਦਾ। ਇਹ ਸੀ ਜੀ ਮਾਸੀ ਹੋਰਾਂ ਦਾ ਘਰ ਦਾ ਟੂਰ। ਤੇ ਹੁਣ ਆਪਾਂ ਚੱਲੇ ਹਾਂ ਜੀ ਇਬਾਦਤ ਦੀ ਨਾਨੀ ਨੂੰ ਮਿਲਣ। ਨਾਨਾ ਜੀ ਨੇ ਹਾਲੇ ਤੱਕ ਤੇ ਇਬਾਦਤ ਨੂੰ ਹਾਲੇ ਤੱਕ ਦੇਖਿਆ ਨਹੀਂਗਾ, ਸੋ ਨਾਨਾ ਜੀ ਕੋਲ ਜਾਊਗੀ ਆਪਣੀ ਇਬਾਦਤ ਤੇ ਉਹ ਤੁਸੀਂ ਦੇਖੋਗੇ ਕੱਲ ਦੇ ਵਲੋਗ ਵਿੱਚ।
ਹਾਂ।
ਸਾਨੂੰ ਇੱਥੋਂ ਦਿਓ ਇਜਾਜ਼ਤ, ਅਸੀਂ ਮਿਲਦੇ ਹਾਂ ਤੁਹਾਨੂੰ ਕੱਲ, ਕਿਉਂਕਿ ਹੁਣ ਉੱਥੇ ਪਹੁੰਚੀਏ ਤੇ ਲਾਈਏ ਰੌਣਕਾਂ ਫਿਰ ਬਟਾਲੇ ਆ ਇੱਥੇ ਅਟਵਾਲਾ ਵਾਲਿਆਂ ਦੇ 10-12 ਦਿਨ ਜਿੰਨੇ ਵੀ ਦਿਨ ਰਹਿਣਾ ਪੂਰੀਆਂ ਰੌਣਕਾਂ ਲਾਵਾਂਗੇ।
ਹਾਂ।
ਪੂਰੇ ਵਲੋਗ ਜ਼ਰੂਰ ਦੇਖਿਓ ਯਾਦ ਨਾਲ, ਠੀਕ ਹੈ? ਮਿਲਦੇ ਆ ਤੁਹਾਨੂੰ ਕੱਲ ਇੱਕ ਨਵੇਂ ਵਲੋਗ ਵਿੱਚ, ਉਦੋਂ ਤੱਕ ਦਿਓ ਇਜਾਜ਼ਤ, ਬਾਏ ਬਾਏ।